ਨਹੀਂ, ਉਲਟ ਪਰਦੇ ਤਾਂ ਹੈਗੇ ਆ, ਫਿਰ ਅਗਲੇ ਲੋਕਾਂ ਦੇ ਮੋਟਰਸਾਈਕਲ ਚੱਕ ਕੇ ਥੋੜਾ ਕੰਮ ਹੁੰਦਾ।
ਖੇੜਕੀ ਦਾ। ਉਲਟਪੁਰ ਦਾ। ਹੁਣ ਤੇ ਖੇੜਕੀ ਕਹਿੰਦੇ ਨੇ।
ਕਿਹੜੇ ਪਿੰਡ ਦਾ? ਕਿਹੜੇ ਪਿੰਡ ਦਾ ਸਰ?
ਉੱਥੇ ਦੇ ਆ ਆਪਣਾ।
ਖੇੜਕੀ।
ਖੇੜਕੀ ਦੀ ਆ। ਖੇੜਕੀ ਚੋਂ ਆ। ਖੇੜਕੀ ਝੂਰਾਂ ਚੋਂ ਆ। ਡੇਰੇ
ਏਰੀਆ ਦਾ ਹੀ ਹੈ।
ਆ ਰਿਹਾ ਇੰਚਾਰਜ ਚੌਂਕੀ ਬਲਬੇੜੇ ਆ ਰਿਹਾ।
ਤੈਨੂੰ ਦੱਸਿਆ ਸੀ, ਉਸੇ ਏਰੀਆ 'ਚ ਨਿਕਲਿਆ।
ਖੇੜਕੀ ਦਾ ਝੂਰਾਂ ਦਾ ਡੇਰੇ ਡੂਰੇ 'ਚ ਰਹਿੰਦੇ ਆ। ਡੇਰਿਆਂ ਦਾ।
ਕਿੰਨੇ ਮੋਟਰਸਾਈਕਲ ਚੋਰੀ ਕਰੇ ਬੁੱਗੇ? ਕਿੰਨੇ ਚੋਰੀ ਕਰੇ ਆ ਅੱਜ?
ਸੱਚ ਦੱਸ ਦੇ।
ਹੈਂ? ਕਿੰਨੇ ਕਰੇ ਆ?
ਸੱਚ ਨਹੀਂ, ਵਧਾ ਦੂੰ ਇੱਥੇ ਮੈਂ ਅੰਦਰ ਵੜ ਕੇ ਹੁਣ।
ਉਹ ਲੈ ਰਿਹਾ ਨਸ਼ਾ ਕੱਢਿਆ, ਕੀ ਕੱਢਿਆ? ਦਿਖਾਈ ਵਿੱਚ।
ਮਾਮਾ, ਤੇਰਾ ਕੀ ਕਰੀਏ ਮਾਮੇ ਜੋ ਚਾਹੇ ਇਹ ਜੇਬ 'ਚ ਪਾ ਦੇ, ਇਹ ਸਮਾਨ ਸਾਰਾ ਜੇਬ 'ਚ ਪਾ।
ਉੱਥੇ ਕਿਉਂ ਰੱਖ ਰਹੇ ਹੋ? ਚੱਕ ਕੇ ਲੈ ਜਾਓ ਵੀਰੇ।
ਹੱਥ 'ਚ ਰੱਖ।
ਹੱਥ 'ਚ ਫੜ ਲੈ, ਹੱਥ 'ਚ ਰੱਖ ਸਾਰਾ।
ਹੱਥ 'ਚ ਰੱਖ, ਜੇਬ 'ਚ ਨਹੀਂ ਪਾਉਣਾ।
ਦਿਖਾਈ।
ਆ ਪੁਲਿਸ ਵਾਲੇ ਆਏਂਗੇ।
ਚਾਬੀਆਂ।
ਇਹ ਕੀ ਹੈ? ਇਹ ਅੱਛਾ, ਉਹੀ ਆ।
ਚਾਬੀ, ਪਤਾ ਨਹੀਂ ਕੀ ਕੀ ਆ।
ਇਹ ਕੀ ਹੈ ਇਹ?
ਗਾਂਜਾ।
ਕੀ ਹੈ ਇਹ?
ਕੀ ਹੈ? ਖੋਲ ਕੇ ਦੇਖ ਲਓ ਜੀ।
ਬੋਲ।
ਹੈਂ? ਖੋਲੀ ਸ਼ੇਰ।
ਆਹ ਕੰਗਣ ਕਿਹਦੇ ਆ?
ਇਹ ਕਿਹਦੇ ਆ?
ਕਾਹਦੇ ਵਾਸਤੇ? ਚੋਰੀ ਕਰਕੇ ਲਿਆਏ?
ਇਹ ਵੀ ਚੋਰੀ ਦਾ ਹੈ।
ਇਹ ਨਹੀਂ ਚੋਰੀ ਦੇ।
ਤੇ ਅੱਛਾ, ਆਪਣੇ ਘਰੇ ਕਰੀ ਹੋਣੀ।
ਨਾ, ਘਰੇ ਨੂੰ।
ਚੈਨ ਵੀ ਆ, ਚੈਨ ਇੱਕ।
ਚੈਨ ਵੀ ਆ।
ਆ ਚੈਨ ਇੱਕ ਪਰਾਂ ਖੜੀ।
ਚੋਰੀ ਹੈ।
ਚੋਰੀ ਦਾ ਸਮਾਨ
ਮਾਲ ਹੈ।
ਇਹ ਤੋੜੀ ਹੋਈ ਆ, ਦੇਖ, ਇਹ ਝਪੱਟ ਮਾਰ ਕੇ ਭੱਜੇ ਆ। ਹਾਂ, ਝਪੱਟ ਮਾਰ ਕੇ ਭੱਜੇ ਹੋਈ, ਟੁੱਟੀ ਹੋਈ ਆ। ਹੋਰ?
ਖਿੱਚੇ ਹੋਏ ਆ।
ਖਿੱਚੇ ਹੋਏ ਆ, ਦੇਖ।
ਨਾਈ ਤੋਂ ਕਰਵਾਉਣੇ ਦਿੱਤੇ ਕਹਿੰਦਾ।
ਅਗਲਾ ਹਿੱਸਾ ਅੱਗੇ ਗਿਰ ਗਿਆ, ਇਹ ਪਿਛਲਾ ਹੱਥ 'ਚ ਆ ਗਿਆ।
ਉਹ ਕੀ ਆ?
ਨਾ ਨਾ, ਚਾਂਦੀ ਕੀ ਆ?
ਆ ਤੁਹਾਡੇ ਮੋਟਰਸਾਈਕਲ ਦੀ ਚਾਬੀ ਆ।
ਇਹ ਪੂਰਾ ਕੀ ਕਰ ਰਹੇ? ਇਹਨੂੰ ਲੈ ਕੇ ਚਲੋ
ਇਹ ਚਾਬੀਆਂ ਲੌਕ ਖੋਲ੍ਹਣ ਵਾਸਤੇ ਰੱਖੀਆਂ।
ਕਮਰੇ 'ਚ ਲਾਓ।
ਲੌਕ ਖੋਲ੍ਹਣ ਵਾਸਤੇ ਰੱਖੀਆਂ ਚਾਬੀਆਂ।
ਅਸਲ ਤੈਨੂੰ ਵਿੱਚ ਬਿਠਾ ਕੇ
ਇਸ ਨੂੰ ਪਹਿਲਾਂ ਨਾ ਜੀ ਬਲਬੇੜੇ ਚੌਂਕੀ ਲੱਗਦੀ ਨਾ, ਉੱਥੇ ਠੋਕੋ ਇੰਚਾਰਜ ਲਵੇ।
ਪਹਿਲਾਂ ਉੱਥੇ ਲੈ ਚਲੋ, ਫਿਰ ਦੇਖਦੇ
ਆ ਰਿਹਾ ਇੰਚਾਰਜ, ਆ ਰਿਹਾ ਉਰੇ।
ਬਲਬੇੜੇ ਵਾਲਾ।
ਉਹ ਫੋਨ ਵੀ ਉਹਨੇ ਕਿਹਨੇ ਕਰਿਆ?
ਇਹਦੀ ਗੱਲ ਕਰਾ, ਇਹ ਦੱਸੇ।
ਨਾ, ਮੈਂ ਕਰਦਾ ਇਹਦੇ ਨਾਲ।
ਰੋਹਿਤ ਦੱਸ, ਮੈਂ ਫਸਿਆ ਹੋਇਆ ਇੱਥੇ।
ਲੈ ਮੈਨੂੰ ਦੇ।
ਇੱਕ ਮਿੰਟ, ਰੋਹਿਤ ਕਾ ਦੱਸ।
ਇਹਨੂੰ ਉੱਥੇ ਲੈ ਚੱਲੇ।
ਜੋ ਫੜ, ਜੋ ਜੇਬ ਮਾ ਪਾ ਲੈ ਆਪਣੇ ਮੋਟਰਸਾਈਕਲ ਦੀ ਚਾਬੀ।
ਹੈਲੋ। ਰਵੀ, ਖੇੜਕੀ ਦਾ ਬਈ ਇਹ।
ਖੇੜਕੀ ਦਾ ਹੀ ਆ।
ਖੇੜਕੀ ਦਾ।
ਖੋਲੋ, ਖੋਲੇ ਦਾ।
ਗੁਰਪ੍ਰੀਤ ਦਾ ਤੇਰਾ ਨਾਮ ਆ? ਬੁੜਾ ਮਰਿਆ ਤੇਰਾ? ਹਾਂ, ਬੁੜਾ ਮਰਿਆ ਇਸਕਾ।
ਇਹਦੀ ਗੱਲ ਕਰਾ ਰੋਹਿਤ ਨਾਲ, ਜਿਹੜਾ ਰੋਹਿਤ ਮੁੰਡਾ ਫੋਨ ਕਰ ਰਿਹਾ ਵੀ ਮੋਟਰਸਾਈਕਲ ਵੀ ਭਾਈ ਕਿੱਥੇ ਕੁ ਪਹੁੰਚ ਗਿਆ, ਕਿੰਨਾ ਕੁ।
ਠੀਕ ਆ, ਠੀਕ ਆ।
ਉਹਨੂੰ ਵੀ ਬੁਲਾ, ਉਹ ਰੋਹਿਤ ਨੂੰ।
ਗੁਰਪ੍ਰੀਤ ਦਾ ਇਹਦਾ ਨਾਮ ਆ, ਬੁੜਾ ਇਹਦਾ ਮਰਿਆ ਹੋਇਆ, ਖੇੜਕੀ ਦਾ ਇਹ। ਆ ਲੱਗੇ ਪਤਾ, ਫੋਟੋ ਭੇਜੀ, ਖੇੜਕੀ ਦਾ ਇਹ ਬੁੜਾ ਮਰਿਆ, ਇਹਦਾ ਨਾਮ ਗੁਰਪ੍ਰੀਤ ਦਾ, ਕਹਿੰਦਾ ਖੇੜਕੀ ਦਾ ਇਹ। ਇਹ ਆਪ ਨੇ ਹਾਂ, ਮੈਂ ਫੋਟੋ ਭੇਜੀ ਹੁਣ ਬਲਬੇੜੇ, ਕਹਿੰਦਾ ਇਹ ਉੱਥੇ ਦਾ।
ਦੱਸ ਰਿਹਾ ਝੂਰਾਂ ਦਾ ਮੁੰਡਾ।
ਹੈਲੋ।
ਜੇਲ੍ਹ ਸੇ ਫਰਾਰ, ਇੰਨਾ ਸੋਹਣਾ ਸੁਨੱਖਾ ਕੁੜੀ ਜੇ।
ਹੈਲੋ।
ਲੰਬਾ ਉੱਚਾ, ਤੈਨੂੰ ਕਮੀ ਹੈ ਕਿਸੇ
ਹਾਂ।
ਕਿੰਨੇ ਦਾ ਜਾਣਾ ਤਾ ਮੋਟਰਸਾਈਕਲ? 2-3 ਹਜ਼ਾਰ ਦਾ ਵਿਕਣਾ ਤਾ ਕਬਾੜ ਚ।
ਨੰਬਰ ਪਲੇਟਾਂ ਖੁਲਾ ਕੇ ਉਹਨੂੰ ਵੀ
ਤੋੜੀਆਂ।